ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਅੱਜ ਤੁਹਾਡਾ ਫੇਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਆਏ ਆਂਗੇ ਅਮਰ ਫਾਈਨੈਂਸ ਕੰਪਨੀ। ਇਹਨਾਂ ਦੇ ਜਿਵੇਂ ਆਟੋ ਡੀਲ ਹੈਗਾ ਇਹਨਾਂ ਦਾ ਵੀਰੇ, ਬੁਲਟਾਂ ਦਾ ਤੇ ਬਾਈਕਸ ਦਾ ਕੰਮ ਹੈਗਾ। ਤੇ ਪਹਿਲਾਂ ਤੁਹਾਨੂੰ ਮਿਲਾਉਂਦੇ ਆਪਣੇ ਕੁਮਾਰ ਜੀ ਨਾਲ। ਕੀ ਹਾਲ ਨੇ ਵੀਰੇ?
ਵਧੀਆ ਜੀ, ਵਧੀਆ ਵੀਰ ਜੀ, ਬਹੁਤ ਵਧੀਆ। ਤੁਸੀਂ ਦੱਸੋ ਜੀ।
ਤੇ ਇਹ ਆਪਣੇ ਕੁਮਾਰ ਵੀਰੇ ਨੇਗੇ, ਠੀਕ ਆ ਜੀ। ਤੇ ਆਪਾਂ ਕੁਮਾਰ ਵੀਰ ਜੀ ਕੋਲ ਆਏ ਆਂਗੇ। ਇਹਨਾਂ ਕੋਲ ਮੰਨ ਕੇ ਚੱਲੋ ਸਪਲੈਂਡਰ ਡੀਲਕਸ, ਇਹ ਤਾਂ ਬਾਈਕਸ ਇਹਨਾਂ ਕੋਲ ਵਾਧੂ ਨੇ, ਤੇ ਨਾਲ ਨਾਲ ਵੀਰਾਂ ਦਾ ਬੁਲਟ ਦਾ ਕੰਮ ਵੀ ਆ। ਜਿੱਦਾਂ ਕਿ ਤੁਹਾਨੂੰ ਮੈਂ ਚੈੱਕ ਕਰਵਾ ਪਾ ਰਿਹਾ ਸਾਰਾ, ਵੀਰਾਂ ਕੋਲ ਜਿਵੇਂ ਬੁਲਟ ਦਾ ਕੰਮ ਵੀ ਹੈਗਾ ਤੇ ਫਾਈਨੈਂਸ ਦਾ ਕੰਮ ਵੀ ਇਹਨਾਂ ਦੇ ਕੋਲ ਹੈਗਾ। ਤੇ ਪਹਿਲਾਂ ਤਾਂ ਆਪਾਂ ਬਾਈ ਜੀ ਨਾਲ ਗੱਲ ਕਰਦੇ ਆਂਗੇ ਤੇ ਆਪਣੀ ਲੋਕੇਸ਼ਨ ਬਾਰੇ ਪਹਿਲਾਂ ਦੱਸਣ ਬਾਈ। ਵੀਰੇ, ਆਪਣੀ ਲੋਕੇਸ਼ਨ ਕਿੱਥੇ ਹੈਗੀ ਇਹ?
ਲੋਕੇਸ਼ਨ ਵੀਰ ਜੀ ਆਪਣੀ ਬਰਨਾਲਾ ਕਾਲਾ ਮਹਿਰਾ ਸਟੇਡੀਅਮ ਨੀਅਰ ਜੀ, ਨੀਅਰ ਆਪਣਾ ਨੂਰ ਚੌਂਕ ਜੀ।
ਠੀਕ ਆ ਜੀ। ਤੇ ਸ਼ਾਪ ਨੰਬਰ ਕਿੰਨਾ?
ਸ਼ਾਪ ਨੰਬਰ ਆਪਣਾ 34 ਹੈ ਜੀ।
ਜਿਵੇਂ ਉਹ ਸਾਹਮਣੇ ਤੁਸੀਂ ਸਟੇਡੀਅਮ ਦੇਖ ਰਹੇ ਹੋਗੇ, ਮੰਨ ਕੇ ਚੱਲੋ ਵੀ ਤੁਸੀਂ ਸਟੇਡੀਅਮ ਦੇ ਕੋਲ ਆਉਣਾਗਾ ਤੇ ਇੱਥੋਂ ਮਾਰਕੀਟ ਦੇ ਅੰਦਰ ਵੜਦੇ ਸਾਰ ਹੀ ਆ ਵੱਡਾ ਸਾਰਾ ਬੋਰਡ ਦਿਖੇਗਾ ਤੁਹਾਨੂੰ ਅਮਰ ਫਾਈਨੈਂਸ ਦਾ। ਤੇ ਵੀਰ ਜੀ, ਆਪਾਂ ਨੂੰ ਪਹਿਲਾਂ ਬੁਲਟਾਂ ਬਾਰੇ ਜਾਣਕਾਰੀ ਦਿਓ, ਕਿਹੜੇ ਕਿਹੜੇ ਮਾਡਲ ਖੜੇ ਨੇਗੇ, ਠੀਕ ਆ ਜੀ।
ਆਪਣੇ ਕੋਲੇ ਵੀਰ ਜੀ ਆਪਾਂ ਆਲ ਮਾਡਲ ਬੁਲਟ ਖੜੇ ਨੇ ਜੀ, ਜਿਹੜਾ ਮਰਜ਼ੀ ਮਾਡਲ ਲਓ ਜੀ।
ਆਮ ਤੌਰ ਤੇ ਵੀਰੇ ਕਿਹੜਾ ਮਾਡਲ ਹੁਣ ਇਸ ਟਾਈਮ ਆਹ ਕਿਹੜਾ ਮਾਡਲ ਆ ਜੀ?
83 ਤੋਂ ਲੈ ਕੇ ਵੀਰ ਜੀ 2023 ਤੱਕ ਆਪਣੇ ਕੋਲੇ ਆਲ ਮਾਡਲ ਹੈਗੇ ਨੇ ਜੀ।
ਠੀਕ ਆ ਜੀ।
ਹਾਂਜੀ।
ਤੇ ਵੀਰੇ, ਆਹ ਬੁਲਟ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਇਹ ਬੁਲਟ ਜੀ 19 ਮਾਡਲ ਹੈ ਜੀ, ਲੋਕਲ ਨੰਬਰ ਹੈ, ਕੈਸ਼ ਕਾਪੀ ਹੈ ਜੀ, ਦੋਨੇ ਸੀਸੇ ਸਰਵਿਸ ਰਿਕਾਰਡ ਹੈ ਜੀ, 2000 ਚੱਲਿਆ ਹੋਇਆ ਜੀ। ਉਹ ਮੀਟਰ ਦੀ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ ਜੀ।
ਮੀਟਰ ਦੇ ਆਪਾਂ ਚੈੱਕ ਕਰਵਾ ਦਿੰਨੇ ਹੈਗੇ, ਉਵੇਂ ਢੱਕਣ ਜਿਹਾ ਵੀ ਲੱਗਿਆ ਪਿਆ ਇਹਨਾਂ ਦਾ। 2000 ਓਰੀਜਨਲ ਚੱਲਿਆ ਹੈਗਾ, 2019 ਮਾਡਲ ਆ, ਸ਼ੀਸ਼ੇ ਸ਼ੂਸ਼ੇ ਨਾਲ ਦੇ ਆ, ਬਹੁਤ ਸਾਫ ਸੁਥਰਾ ਮੋਟਰਸਾਈਕਲ ਆ ਜੀ। ਤੇ ਟਾਇਰ ਡੱਪਾ ਦੇਖੋ, ਹੁਣ ਤੁਹਾਨੂੰ ਪਤਾ ਹੀ ਹੈ 2000 ਚੱਲਿਆ ਕੁਝ ਹੁੰਦਾ ਨਹੀਂ ਹੈਗਾ। ਤੇ ਵੀਰ ਜੀ, ਉਹ ਦੂਸਰਾ ਨਾਲ ਦਾ ਕੀ ਮਾਡਲ ਆ ਜੀ?
ਉਹ ਨਾਲ ਦਾ ਵੀਰ ਜੀ 18 ਮਾਡਲ ਹੈ ਜੀ।
18 ਮਾਡਲ ਹੈਗਾ, ਲਾਏ ਲੱਗੇ ਹੋਏ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਹੈਗੀ। ਤੇ ਐਦਾਂ ਮਿਲਾ ਕੇ ਆਪਣੇ ਕੋਲ ਮੰਨ ਕੇ ਚਲੋ 18, 17 ਸਾਰੇ ਮਿਲ ਜਾਣਗੇ ਜੀ?
ਹਾਂਜੀ ਹਾਂ ਸਰ।
ਠੀਕ ਆ ਜੀ। ਤੁਹਾਨੂੰ ਵੀਰੇ ਜਾਣਕਾਰੀ ਇਹ ਦੱਸ ਦਿੰਨੇ ਆ ਕਿ ਜਿੱਦਾਂ ਹੁਣ ਮੇਰੀ ਨਿਗਾਹ ਦੇ ਵਿੱਚ ਆ ਪੁੱਠੇ ਗੇਅਰਾਂ ਵਾਲਾ ਖੜਾ ਹੈਗਾ, ਇਹ ਹੈਗਾ ਗਾ
2008 ਮਾਡਲ, 2008 ਮਾਡਲ ਵੀਰ ਜੀ।
2008 ਮਾਡਲ ਹੈਗਾ, ਸਾਫ ਸੁਥਰਾ, ਨੰਬਰ ਵੀ ਸੋਹਣਾ ਗਾ ਤੇ ਪਿੱਛੇ ਤਿੰਨ ਪੰਜੇ ਆਉਂਦੇ ਨੇਗੇ, 7555 ਨੰਬਰ ਆ ਮੋਟਰਸਾਈਕਲ ਦਾ। ਤੇ ਵੀਰਾਂ ਨੂੰ ਇੱਕ ਮੋਟਰਸਾਈਕਲ ਦਾ ਰੇਟ ਤਾਂ ਦੱਸਣਾ ਬਣਦਾ ਹੈਗਾ ਜੀ, ਕਾਰਨ ਕੀ ਆ ਹੁਣ ਬਾਈਆਂ ਨੂੰ ਇੱਕ ਐਸਟੀਮੇਟ ਜਿਹਾ ਹੋ ਜਾਂਦਾ ਹੈਗਾ ਵੀ ਇਹ ਮਾਡਲ ਕਿਵੇਂ, ਇਹ ਓਰੀਜਨਲ ਆ ਜੀ ਸਾਰਾ?
ਹਾਂਜੀ ਹਾਂ, ਇਹ ਆਲ ਓਰੀਜਨਲ ਨੇ ਬੁਲਟ ਸਾਰੇ ਆਲ ਓਰੀਜਨਲ ਮਿਲਣਗੇ ਜੀ, ਆਲ ਪੇਪਰ, ਸਾਰੀ ਉਮਰ ਤੱਕ ਉਹਨਾਂ ਦੀ ਗਾਰੰਟੀ ਹੋਈ ਪੇਪਰਾਂ ਦੀ ਆਪਣੇ ਕੋਲ।
ਇਹਦਾ। ਠੀਕ ਆ ਜੀ। ਜ਼ਿੰਮੇਵਾਰੀ ਬਾਈ ਦੀ ਇਹ ਆ ਗਈ ਵੀ ਜਿਵੇਂ ਮੰਨ ਕੇ ਚੱਲੋ ਤੁਸੀਂ ਕੋਈ ਵੀ ਬਾਈਕ ਲੈਂਦੇ ਹੋ, ਉਹਦੀ ਉਮਰ ਭਰ ਦੇ ਦਾ ਡਾਕੂਮੈਂਟ ਦੀ ਜ਼ਿੰਮੇਵਾਰੀ ਹੁੰਦੀ ਆ। ਤੇ ਇੰਜਨ ਗੇਅਰ ਤੁਸੀਂ ਆਪ ਚੈੱਕ ਕਰ ਲਿਓ ਵੀਰੇ, ਪਹਿਲੀ ਗੱਲ ਤਾਂ ਕੋਈ ਲਾਂਭੇ ਵਾਲੀ ਗੱਲ ਹੀ ਨਹੀਂ ਆਉਂਦੀ ਹੈਗੀ, ਹਨਾ ਜੀ?
ਹਾਂਜੀ ਹਾਂ, ਇੰਜਨ ਗੇਅਰ ਦੀ ਫੁੱਲ ਕਾਗਜ਼ਾਂ ਪੱਤਰਾਂ ਤੇ ਇੰਜਨ ਗੇਅਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ।
ਠੀਕ ਆ ਜੀ। ਤੇ ਮੰਨ ਕੇ ਚੱਲੋ ਵੀਰੇ, ਆਪਾਂ ਲੋਨ ਕਿੰਨੇ ਕਿਲੋਮੀਟਰ ਤੱਕ ਕਰ ਸਕਦੇ ਹਾਂ ਲਿਮਟ?
50 ਕਿਲੋਮੀਟਰ ਦੇ ਦਾਇਰੇ ਤੱਕ ਆਪਾਂ ਜੀ ਲੋਨ ਕਰ ਦਿੰਦੇ ਹੈਗੇ, ਦੋ ਚੈੱਕ ਲੈਂਦੇ ਆ ਜੀ ਨਾਲ ਆਪਾਂ, ਤੇ ਮਤਲਬ ਕਿ ਤੇ 50 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਲੋਨ ਕਰਦੇ ਜੀ।
ਆਪਾਂ ਨੂੰ ਉਹਦੇ ਲਈ ਜਿਵੇਂ ਆਪਣੇ ਕੋਲ ਕਸਟਮਰ ਆਉਂਦਾ ਗਾ, ਉਹਦੇ ਕੀ ਕੀ ਡਾਕੂਮੈਂਟ ਚਾਹੀਦੇ ਨੇ ਹੁਣ?
ਦੋ ਚੈੱਕ ਚਾਹੀਦੇ ਨੇ ਜੀ ਬਲੈਂਕ, ਇੱਕ ਆਧਾਰ ਕਾਰਡ ਚਾਹੀਦਾ, ਪੈਨ ਕਾਰਡ ਚਾਹੀਦਾ ਵੀਰ ਜੀ।
ਠੀਕ ਆ, ਨਾਲ ਗਵਾਹ ਦਾ ਵੀ ਚਾਹੀਦਾ।
ਹਾਂਜੀ ਹਾਂ, ਗਵਾਹ ਦਾ ਵੀ ਚਾਹੀਦਾ ਗਾ।
ਠੀਕ ਆ ਵੀਰੇ, 50 ਕਿਲੋਮੀਟਰ ਦੇ ਏਰੀਏ ਦੇ ਵਿੱਚ ਆਪਾਂ ਲੋਨ ਵਗੈਰਾ ਕਰ ਸਕਦੇ ਹਾਂ ਜੀ। ਠੀਕ ਆ ਜੀ। ਤੇ ਹੁਣ ਮੰਨ ਕੇ ਚੱਲੋ ਇਹਦਾ ਪ੍ਰਾਈਸ ਦੱਸ ਸਕਦੇ ਹੋ ਜੀ ਇਸ ਮਾਡਲ ਦਾ?
ਪ੍ਰਾਈਜ਼ ਮੈਂ ਮੰਨ ਕੇ ਚੱਲੋ ਵੀ ਆਪਾਂ ਮੰਗਦੇ 1,90,000 ਆਂਗਾ ਜੀ, ਬਾਕੀ ਮੌਕੇ ਤੇ ਹੋ ਜਾਊਗਾ ਜੀ।
1,90,000 ਬਾਈ ਦੀ ਡਿਮਾਂਡ ਆ ਗਈ ਜੀ। ਮੋਟਰਸਾਈਕਲ ਬਿਲਕੁਲ ਸਾਫ ਸੁਥਰਾ ਹੈਗਾ। ਨਾਲ ਨਾਲ ਨਾ ਜੀ ਮੈਂ ਇੱਕ ਸਕਰੀਨ ਚਲਾਉਣਾ ਗਾ ਜਿਹਦੇ ਵਿੱਚ ਤੁਹਾਨੂੰ ਸਾਰੇ ਮੋਟਰ ਇੱਕ ਵਾਰ ਵਾਕ ਅਰਾਊਂਡ ਹੋ ਜਾਊਗਾ। ਤੁਸੀਂ ਕਦੇ ਵੀ ਕੋਈ ਬਾਈਕ ਲੈਣੀ ਹੋਵੇ, ਇਹ ਬਲੌਗ ਆਪਾਂ ਛੋਟਾ ਰੱਖਾਂਗੇ, ਕਾਰਨ ਕੀ ਹੈ, ਠੀਕ ਹੈ ਜੀ, ਤਾਂ ਕਿ ਤੁਸੀਂ ਵੱਧ ਤੋਂ ਵੱਧ ਜਲਦੀ ਜਲਦੀ ਸ਼ੇਅਰ ਵੀ ਕਰ ਸਕੋ ਤੇ ਆਪਣੇ ਵਿਊ ਆ ਜਿਹੜਾ ਫਟਾਫਟ ਆਉਂਦੇ ਰਹਿਣ। ਜ਼ਿਆਦਾ ਲੰਬੇ ਬਲੌਗ ਨੂੰ ਦੇਖੋ ਕੋਈ ਵੀ ਨਹੀਂ ਦੇਖਦਾ ਹੈਗਾ। ਠੀਕ ਹੈ ਜੀ। ਆਪਾਂ ਨੂੰ ਕੁਮਾਰ ਬਾਈ ਜੀ ਮਿਲੇ ਨੇ, ਇਹਨਾਂ ਦਾ ਜਿਹੜਾ ਨੰਬਰ ਆ ਮੈਂ ਉੱਪਰ ਲਿਖ ਰਿਹਾਗਾ, ਇਸ ਨੰਬਰ ਤੇ ਕਾਲ ਕਰੋ 9 ਤੋਂ 6 ਵਜੇ ਤੱਕ। ਠੀਕ ਹੈ ਜੀ, 9 ਤੋਂ 6 ਵਜੇ ਤੱਕ।
Okay sir.
ਤੇ ਤੁਸੀਂ ਹਰ ਕਾਲ ਪਿਕ ਕਰਨੀ ਆ ਵੀਰੇ, ਤੇ ਸਾਡੇ ਕਸਟਮਰ ਦੇਖੋ ਕਦੇ ਵੀ ਕਿਸੇ ਥਾਂ ਤੋਂ ਵੀ ਕਾਲ ਕਰ ਸਕਦੇ ਨੇ। ਤੇ ਜੇ ਮੰਨ ਕੇ ਚਲੋ ਬਾਈ ਤਰਨ ਤਾਰਨ ਤੋਂ ਕਿਸੇ ਬੰਦੇ ਨੇ ਮੋਟਰਾਂ ਲੈ ਲਿਆ ਤੇ ਗਵਾਹੀ ਉਹਦੀ ਬਰਨਾਲੇ ਦੇ ਨੇੜੇ ਹੋਵੇ, ਹੋ ਜਾਊਗਾ ਜੀ?
ਹਾਂਜੀ ਹਾਂ, ਉਹ ਹੋ ਜਾਊਗਾ ਜੀ।
ਠੀਕ ਹੈ ਜੀ, ਗਵਾਹੀ ਮਤਲਬ ਨੇੜੇ ਹੋਣੀ ਚਾਹੀਦੀ, ਬੰਦਾ ਚਾਹੇ ਤਰਨ ਤਾਰਨ ਤੋਂ ਆ ਜੇ। ਤੇ ਵੀਰਾਂ ਨੂੰ ਹੋਰ ਵੀ ਦਿਖਾ ਦਿੰਦੇ ਬਾਈ ਜੀ, ਆਪਣੇ ਕੋਲ ਸਪਲੈਂਡਰ ਕਿੰਨੀ ਤੋਂ ਲੈ ਕੇ ਕਿੰਨੇ ਤੱਕ ਖੜੇ ਨੇ ਜੀ?
ਆਪਣੇ ਕੋਲੇ 2004 ਮਾਡਲ ਤੋਂ ਲੈ ਕੇ 2023 ਮਾਡਲ ਤੱਕ ਅਵੇਲੇਬਲ ਹੈਗੇ ਨੇ ਜੀ।
ਠੀਕ ਆ ਜੀ, ਜਿੱਦਾਂ ਕਿ ਮੈਂ ਪਿੱਛੇ ਦੇਖ ਪਾ ਰਿਹਾ ਸਪਲੈਂਡਰ ਦੀ ਲਾਈਨ ਲੱਗੀ ਪਈ ਆ, ਬਾਈ ਕੋਲ TVS ਖੜੇ ਨੇ, ਉਧਰਲੀ ਸਾਈਡ ਵੀ ਸ਼ਾਪ ਇਹਨਾਂ ਦੀ ਹੈਗੀ, ਉਹ ਵੀ ਤੁਹਾਨੂੰ ਵਾਕ ਅਰਾਊਂਡ ਦੇ ਦੇਣੇ। ਆਜੋ ਜੀ ਮਾੜਾ ਉਧਰ ਵੀ ਦੇਖ ਲਈਏ ਆਪਾਂ, ਚਲੋ ਜੀ। ਤੇ ਇਹ ਬਾਈਆਂ ਕੋਲ ਇੱਧਰ ਵੀ ਖੜੇ ਨੇਗੇ, ਠੀਕ ਆ ਜੀ। ਤੇ ਇੱਧਰ ਵੀ ਬਾਈਕਸ ਖੜੀਆਂ ਨੇ। ਇਹ ਦੋਨੇ ਸ਼ਾਪਾਂ ਦੇਖੋ, ਜੇ ਮੰਨ ਕੇ ਚਲੋ ਬੁਲਟ ਲਈ ਉਹ ਸ਼ਾਪ ਰੱਖੀ ਹੋਈ ਹੈਗੀ, ਇੱਧਰ ਇਹਨਾਂ ਕੋਲ ਡੀਲਕਸ, ਸਪਲੈਂਡਰ, ਪਲੈਟੀਨਾ ਹਰ ਪ੍ਰਕਾਰ ਦੀ ਬਾਈਕ ਮਿਲ ਜਾਏਗੀ। ਤੇ ਆਹ ਦੇਖੋ ਚੈੱਕ ਕਰਵਾ ਰਹੇ ਜਿੱਦਾਂ ਬਾਈ ਨੇ ਤਾਂ ਪਲੈਟੀਨਾ ਦੀ ਤਾਂ ਲਾਈਨ ਹੀ ਲਾਤੀ ਐ, ਮੰਨ ਕੇ ਚੱਲੋ ਮੈਨੂੰ ਲੱਗਦਾ ਸਾਰੀ ਮੰਡੀ ਨਾਲੋਂ ਵੱਧ ਬਾਈ ਕੋਲ ਹੀ ਪਲੈਟੀਨੇ ਨੇ ਤੇ ਡੀਲਕਸਾਂ ਦੀ ਲਾਈਨ ਲਾਈ ਪਈ ਆ ਬਾਈ ਨੇ। ਚਲੋ ਬਹੁਤ ਸੋਹਣਾ ਕੰਮ ਹੈਗਾ। ਤੇ ਬਾਈ ਜੀ ਇਹਦਾ ਵੀ ਮੰਨ ਕੇ ਚੱਲੋ ਵੀ ਪ੍ਰਾਈਸ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾ ਸਕਦਾ ਤੁਹਾਡੇ ਹਿਸਾਬ ਨਾਲ?
15,000 ਤੋਂ ਲੈ ਕੇ 80,000 ਤੱਕ ਰੇਟ ਹੈਗਾ ਜੀ ਸਪਲੈਂਡਰ ਦਾ ਜੀ।
ਠੀਕ ਆ ਜੀ, ਠੀਕ ਆ ਜੀ। ਮੰਨ ਕੇ ਚੱਲੋ ਕਈ ਵਾਰ ਆਪਾਂ ਨੂੰ 24 ਮਾਡਲ ਦੀ ਲੋੜ ਹੋਵੇ, ਮਿਲ ਜੇਗਾ ਜੀ?
ਹਾਂਜੀ ਹਾਂ, ਮਿਲ ਜੇਗਾ, ਮਿਲ ਜੇਗਾ।
ਠੀਕ ਆ ਜੀ। ਕਈ ਭਰਾਵਾਂ ਨੇ ਜਿਵੇਂ ਏਜੰਸੀ ਚੋਂ ਨਹੀਂ ਲੈਣਾ, ਘੱਟ ਰੇਂਜ ਤੇ ਆਪਾਂ ਲੈਣਾ ਹੋਵੇ 24 ਮਾਡਲ, ਜਿਵੇਂ ਏਜੰਸੀ ਨਾਲੋਂ 5 ਤੋਂ 10,000 ਦਾ ਫਰਕ ਤਾਂ ਪੈ ਹੀ ਜਾਂਦਾ ਹੋਊਗਾ ਜੀ।
ਹਾਂਜੀ ਹਾਂ, ਪਊਗਾ, ਪਊਗਾ, ਜ਼ਰੂਰ ਪਊਗਾ ਜੀ।
ਠੀਕ ਆ ਜੀ,
ਵੱਧ ਤੋਂ ਵੱਧ ਫਾਇਦਾ ਕਰਾਂਗੇ ਕਸਟਮਰ ਦਾ ਜੀ।
ਠੀਕ ਆ ਜੀ। ਲੋਨ ਦੀ ਫੈਸਿਲਿਟੀ ਬਾਈ ਕੋਲ ਹੈਗੀ ਆਗੀ। ਤੇ ਤੁਸੀਂ ਕੀ ਕਰਨਾ ਹੁਣ, ਚੱਲਦੀ ਵੀਡੀਓ ਨਾਲ ਤਾਂ ਸ਼ੇਅਰ ਕਰ ਦਿਓ। ਮੈਂ ਵਿੱਚ ਵਿੱਚ ਆ ਸਕਰੀਨ ਲਗਾਈ ਹੋਈ ਹੈਗੀ, ਠੀਕ ਆ, ਤੁਸੀਂ ਉਹਦੇ ਵਿੱਚ ਮੋਟਰਾਂ ਸਾਰੇ ਚੈੱਕ ਕਰ ਸਕਦੇ ਹੋ। ਬੁਲਟ ਦਾ ਮੈਂ ਤੁਹਾਨੂੰ ਤਾਂ ਕਰਕੇ ਨਹੀਂ ਸਾਰਾ ਦੱਸਿਆ ਕਿ ਜਿੱਦਾਂ ਕਿ ਬਾਈ ਨੇ ਦੱਸਤਾ ਵੀ ਪੁਰਾਣੇ ਮਾਡਲਾਂ ਤੋਂ ਲੈ ਕੇ ਉੱਚੇ ਮਾਡਲਾਂ ਤੱਕ ਹਰ ਪ੍ਰਕਾਰ ਦਾ ਬੁਲਟ ਮਿਲ ਜਾਂਦਾ। ਹੁਣ ਕੱਲੇ ਕੱਲੇ ਮੋਟਰਾਂ ਦੀ ਆਪਾਂ ਜੇ ਵੀਡੀਓ ਤੇ ਰੇਟ ਬਣਾਉਣ ਲੱਗ ਗਏ ਵੀਰੇ, ਤੁਹਾਨੂੰ ਪਤਾ ਬਹੁਤ ਟਾਈਮ ਲੱਗ ਜਾਊਗਾ। ਸਾਰੇ ਬਾਈ ਹੁਣ ਸਿਆਣੇ ਨੇ, ਉਹਨਾਂ ਨੂੰ ਸਭ ਪਤਾ ਹੈਗਾ, ਠੀਕ ਹੈ। ਬੁਲਟ ਹੁਣ ਜਦੋਂ ਇੱਕ ਵਾਰ ਆਪਾਂ ਗਾਰੰਟੀ ਲਈ ਲਈ ਤਾਂ ਹੁਣ ਬਾਈ ਨੇ ਦੇਖੋ ਡਾਕੂਮੈਂਟ ਤੋਂ ਲੈ ਕੇ ਇੰਜਨ ਦੀ ਗਾਰੰਟੀ ਲਈ ਲਈ। ਤੁਸੀਂ ਪਹੁੰਚਣਾਗਾ ਬਰਨਾਲਾ ਲੋਕੇਸ਼ਨ ਨੀਅਰ ਨੂਰ ਚੌਂਕ, ਬਾਬਾ ਕਾਲਾ ਮਹਿ ਸਟੇਡੀਅਮ। ਚੱਲਦੀ ਵੀਡੀਓ ਨਾਲ ਤਾਂ ਸ਼ੇਅਰ ਕਰ ਦਿਓ, ਨਾਲ ਨਾਲ ਤੁਹਾਨੂੰ ਸਕਰੀਨ ਦਿਖਾ ਰਹੇ ਹਾਂ ਜਿਹੜੀ, ਇਹ ਸਕਰੀਨ ਤੇ ਸਾਰੇ ਮੋਟਰਸਾਈਕਲ ਤੁਹਾਨੂੰ ਇੱਕ ਵਾਰ ਨਿਗਾਹ ਪੈ ਜਾਏਗੀ ਜੀ। ਧੰਨਵਾਦ ਜੀ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਕੁਮਾਰ ਜੀ ਨੂੰ ਤੁਹਾਨੂੰ ਮੈਂ ਦਿਖਾ ਦਾਂ, ਕੁਮਾਰ ਜੀ ਤੁਹਾਨੂੰ ਇੱਥੇ ਹੀ ਮਿਲਣਗੇ ਅਵੇਲੇਬਲ, ਠੀਕ ਹੈ ਜੀ। ਧੰਨਵਾਦ ਜੀ, ਦੱਬ ਕੇ ਸ਼ੇਅਰ ਕਰ ਦਿਓ ਹੁਣ ਵੀਡੀਓ ਨੂੰ।